ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Beed Baba Budha Sahib Ji ਗੁਰਦੁਆਰਾ ਝਬਾਲ, ਪਿੰਡ ਠੱਠਾ, ਜ਼ਿਲ੍ਹਾ ਤਰਨਤਾਰਨ ਵਿਖੇ ਸਾਲਾਨਾ ਮੇਲਾ ਜੋ ਕਿ ਪੰਜ, ਛੇ ਅਤੇ ਸੱਤ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਐਸ ਜੀ ਪੀ ਸੀ ਵੱਲੋਂ ਬੜੇ ਹੀ ਵਧੀਆ ਅਤੇ ਸੁਚੱਜੇ ਢੰਗ ਨਾਲ ਸਾਰੇ ਇੰਤਜ਼ਾਮ ਕੀਤੇ ਜਾ ਚੁੱਕੇ ਹਨ ਔਰ ਇਸ ਸੰਬੰਧੀ ਜਿਹੜੀ ਸੰਗਤ ਜਿਨ੍ਹਾਂ ਦੀ ਲੱਖਾਂ ਦੀ ਤਾਦਾਦ ਵਿੱਚ ਪੁੱਜਣ ਦੀ ਉਮੀਦ ਹੈ ਔਰ ਦੱਸਣਯੋਗ ਹੈ ਕਿ ਇੱਥੇ ਪੰਜ ਤੋਂ ਲੈ ਕੇ ਅੱਠ ਲੱਖ ਤੱਕ ਦੀ ਸੰਗਤ ਜਿਹੜੀ ਆ ਉਹ ਪਹੁੰਚੇਗੀ ਔਰ ਉਹਨਾਂ ਦੇ ਰਹਿਣ ਵਾਸਤੇ, ਪਾਰਕਿੰਗ ਵਾਸਤੇ ਔਰ ਲੰਗਰ ਤੋਂ ਲੈ ਕੇ ਹਰ ਤਰ੍ਹਾਂ ਦੇ ਪ੍ਰਬੰਧ ਐਸ ਜੀ ਪੀ ਸੀ ਵੱਲੋਂ ਹੋਰ ਸੇਵਾ ਸੁਸਾਇਟੀਆਂ ਦੇ ਸਬੰਧ ਨਾਲ, ਉਹਨਾਂ ਦੇ ਸਹਿਯੋਗ ਨਾਲ ਮੁਕੰਮਲ ਕੀਤੇ ਜਾ ਚੁੱਕੇ ਹਨ। ਤੁਸੀਂ ਵੇਖ ਸਕਦੇ ਜੇ ਅੱਜ ਕਰੀਬ ਪੰਜ ਦਿਨ ਪਹਿਲਾਂ, ਮੇਲੇ ਦੇ ਸ਼ੁਰੂਆਤ ਹੋਣ ਤੋਂ ਪੰਜ ਦਿਨ ਪਹਿਲਾਂ ਹੀ ਔਰ ਇੱਥੇ ਜਿਹੜਾ ਮੇਲਾ ਵਾ ਉਹ ਸ਼ੁਰੂ ਹੋ ਚੁੱਕਾ ਹੈ। ਸੰਗਤ ਜਿਹੜੀ ਹੈ ਸੰਸਾਰ ਭਰ ਵਿੱਚੋਂ ਜਿਹੜੀ ਆ ਉਹ ਇੱਥੇ ਪੁੱਜਣੀ ਸ਼ੁਰੂ ਹੋ ਚੁੱਕੀ ਹੈ ਔਰ ਇਸ ਦੌਰਾਨ ਵੱਡੀ ਤਾਦਾਦ ਵਿੱਚ ਇੱਥੇ ਦੁਕਾਨਾਂ ਸਜਾਈਆਂ ਗਈਆਂ ਹਨ, ਜਿਹੜੀਆਂ ਕਿ ਸੰਗਤ ਸ਼ਰਧਾਲੂ ਇੱਥੇ ਪੁੱਜੇਗੀ ਔਰ ਉਹਨਾਂ ਵਾਸਤੇ, ਔਰ ਉਸ ਤੋਂ ਇਲਾਵਾ ਬੱਚਿਆਂ ਲਈ ਝੂਲੇ ਉਹਨਾਂ ਦੇ ਮਨੋਰੰਜਨ ਲਈ ਵੀ ਲਗਾਏ ਗਏ ਹਨ। ਔਰ ਇਸ ਸੰਬੰਧੀ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਵਿੱਚੋਂ ਸ਼ਰਧਾਲੂ ਆਪਣੀਆਂ ਮਨੋਕਾਮਨਾ ਨੂੰ ਲੈ ਕੇ, ਔਲਾਦ ਨੂੰ ਕਹਿ ਲਓ, ਕਿਸੇ ਵੀ ਤਰ੍ਹਾਂ ਦੀ, ਹਰ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਆ ਮਨੋਕਾਮਨਾ ਇੱਥੇ Beed Baba Budha Sahib ਵਿਖੇ ਬੜੀ ਸ਼ਰਧਾ ਨਾਲ ਅਰਦਾਸ ਕਰਨ ਦੌਰਾਨ ਪੂਰੀ ਹੁੰਦੀ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮਨਦੀਪ ਸਿੰਘ ਤੇ ਅਸੀਂ ਸੰਗਰੂਰ ਜ਼ਿਲ੍ਹੇ ਤੋਂ ਪਿੰਡ ਵਿਜਲਪੁਰ ਤੋਂ ਆਏ ਹਾਂ ਜੀ। ਜੀ ਵੀਰ ਜੀ, ਅੱਜ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਤੇ ਆਉਣ ਦਾ ਬਹੁਤ ਹੀ ਵੱਡਾ ਸੁਭਾਗਾ ਸਮਾਂ ਮਿਲਿਆ ਹੈ। ਅੱਜ ਅਸੀਂ ਇੱਥੇ ਆਪਣੇ ਪਰਿਵਾਰ ਸਮੇਤ ਆਏ ਹਾਂ ਤੇ ਪਰਿਵਾਰ ਦੀਆਂ ਮਨੋਕਾਮਨਾ ਦੀ ਪੂਰਤੀ ਦੇ ਲਈ ਆਏ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਅਸੀਂ ਇਸੇ ਤਰ੍ਹਾਂ ਆਉਂਦੇ ਰਹੀਏ, ਸੋ ਇਹ ਵਡਭਾਗਾ ਸਮਾਂ ਸਾਨੂੰ ਮਿਲਦਾ ਰਹੇ।
ਉਸ ਨੂੰ ਲੈ ਕੇ ਇੱਥੇ ਵੱਖ-ਵੱਖ ਤਰ੍ਹਾਂ ਦੇ ਇੰਤਜ਼ਾਮ ਕੀਤੇ ਆ। ਤੁਸੀਂ ਵੇਖ ਸਕਦੇ ਜੇ ਇੱਥੇ ਪਾਰਕਿੰਗ ਲਈ ਟੈਂਟ ਔਰ ਟੈਂਟ ਦੀ ਵਿਵਸਥਾ ਵੀ ਕੀਤੀ ਗਈ ਹੈ ਔਰ ਪਾਰਕਿੰਗ ਵਾਸਤੇ ਵੱਖਰੇ ਤਰ੍ਹਾਂ ਦੇ ਸ਼ੈੱਡ ਬਣਾਏ ਗਏ ਹਨ ਇਸ ਦੀਆਂ ਔਰ ਇੱਥੇ ਜਿੱਥੇ ਤਾਂ ਜੋ ਜਿਹੜੀ ਸੰਗਤ ਆਉਣੀ ਆ, ਲੱਖਾਂ ਦੀ ਤਾਦਾਦ ਵਿੱਚ ਜਿਹੜੀ ਸੰਗਤ ਆਉਣੀ ਆ, ਉਹਨਾਂ ਨੂੰ ਇੱਥੇ ਰਹਿਣ ਵਾਸਤੇ, ਉਹਨਾਂ ਲਈ ਠਹਿਰਾਅ ਵਾਸਤੇ, ਉਹਨਾਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਇਹ ਸਾਰੇ ਪ੍ਰਬੰਧ ਕੀਤੇ ਗਏ ਹਨ। ਇਹ ਤੁਸੀਂ ਵੇਖ ਸਕਦੇ ਜੇ ਇਹ ਟੈਂਟ ਤਿਆਰ ਕੀਤੇ ਜਾ ਰਹੇ ਹਨ। ਇਹਨਾਂ ਨੂੰ ਵੱਖ-ਵੱਖ ਪੋਰਸ਼ਨਾਂ ਵਿੱਚ ਵੰਡਿਆ ਜਾਏਗਾ, ਜਿੱਥੇ ਜਿਹੜੀ ਸੰਗਤ ਆ ਉਹ ਇੱਥੇ ਆ ਕੇ ਆਪਣੇ ਪਰਿਵਾਰ ਸਮੇਤ ਉਹਨਾਂ ਦੇ ਠਹਿਰਨ ਦਾ ਇੰਤਜ਼ਾਮ ਕੀਤਾ ਗਿਆ ਹੈ। ਇਸੇ ਤਰ੍ਹਾਂ ਮੈਡੀਕਲ ਸੇਵਾਵਾਂ ਨੂੰ ਲੈ ਸਕਦੇ ਹਾਂ ਔਰ ਪਾਰਕਿੰਗ ਨੂੰ ਲੈ ਕੇ, ਬਿਜਲੀ ਨੂੰ ਲੈ ਕੇ, ਸੜਕਾਂ ਨੂੰ ਲੈ ਕੇ, ਟ੍ਰੈਫਿਕ ਸਮੱਸਿਆ ਨੂੰ ਲੈ ਕੇ ਹਰ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਕੀ ਆ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੀਤੇ ਗਏ ਹਨ। ਇਸ ਸਾਲਾਨਾ ਜੋੜ ਮੇਲੇ ਨੂੰ ਲੈ ਕੇ ਗੁਰਦੁਆਰਾ ਸਾਹਿਬ ਵਿਖੇ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਔਰ ਉਸ ਸੰਬੰਧੀ ਅੱਜ ਗੱਲ ਕਰਾਂਗੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਰਬਦਿਆਲ ਸਿੰਘ ਜੀ ਘਰਿਆਲਾ ਜੀ ਨਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਇੱਕ ਇਹ ਜਿਹੜੀਆਂ ਪ੍ਰਬੰਧ ਜਿਹੜੇ ਅ, ਸਾਲਾਨਾ ਜੋੜ ਮੇਲੇ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਸੰਗਤ ਜਿਹੜੀ ਲੱਖਾਂ ਤਾਦਾਦ ਚ ਆਣੀ ਹੈ, ਉਹਨਾਂ ਲਈ ਕੀ ਕੀ ਪ੍ਰਬੰਧ ਕੀਤੇ ਗਏ ਆ, ਉਹਦੇ ਬਾਰੇ ਜਾਣਕਾਰੀ ਦਿਓ।
ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਪੰਜ, ਛੇ, ਸੱਤ ਅਕਤੂਬਰ ਨੂੰ ਮਨਾਇਆ ਜਾ ਰਿਹਾ ਵਾ। ਇਹ ਸਾਰੇ ਪੰਜਾਬ ਲੈਵਲ ਤੇ ਬਹੁਤ ਵੱਡੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਸੰਗਤਾਂ ਵੱਲੋਂ ਵੀ। ਇਸ ਜੋੜ ਮੇਲੇ 'ਚ ਘੱਟ ਤੋਂ ਘੱਟ ਸੱਤ ਅੱਠ ਲੱਖ ਦੇ ਕਰੀਬ ਸੰਗਤ ਆਉਂਦੀ ਹੈ ਰੋਜ਼ਾਨਾ ਤਿੰਨ ਚਾਰ ਦਿਨ ਦੇ ਵਿੱਚ, ਤੇ ਉਹਨਾਂ ਦੇ ਸੰਬੰਧ ਵਿੱਚ ਸੰਗਤ ਦੇ ਰਿਹਾਇਸ਼ ਵਾਸਤੇ ਅਸੀਂ ਪ੍ਰਬੰਧ ਕਰ ਦਿੱਤੇ ਗਏ ਆ। ਸਰਾਵਾਂ ਨੇ ਸਾਡੇ ਕੋਲ, ਸਕੂਲ ਨੇ, ਨਾਲ ਟੈਂਟ ਸਿਟੀ ਬਾਬਾ ਜੀ ਬਾਬਾ ਅਵਤਾਰ ਸਿੰਘ ਤੇ ਸੁਰ ਸਿੰਘ ਵਾਲਿਆਂ ਵੱਲੋਂ ਟੈਂਟ ਸਿਟੀ ਤੋਂ ਸੇਵਾ ਤਿਆਰ ਕਰਾਈ ਗਈ ਹੈ, ਤੇ ਉਸ ਘੱਟ ਤੋਂ ਘੱਟ ਪੰਜ ਸੌ ਸੰਗਤ ਦੇ ਉਹਦੇ ਰਿਹਾਇਸ਼ ਦਾ ਸੌਣ ਦਾ ਪ੍ਰਬੰਧ ਹੈਗਾ ਜੀ, ਤੇ ਟੈਂਟ ਸਿਟੀ ਤਿਆਰ ਹੋ ਗਈ ਆ, ਉਹ ਵੀ ਰਿਹਾਇਸ਼ ਦਿੱਤੀ ਜਾਵੇਗੀ ਨਾਲ ਜੀ।
ਇੱਥੇ ਅ, ਜਿਹੜੀ ਪਾਰਕਿੰਗ ਦੀ ਕੀ ਸੁਵਿਧਾ ਹੈਗੀ ਹੈ, ਪਾਰਕਿੰਗ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਆ?
ਇਹ ਪਾਰਕਿੰਗ ਜਿਹੜੀ ਆ ਠੱਠੇ ਮੋੜ ਤੋਂ ਲੈ ਕੇ ਜੀ ਗੁਰਦੁਆਰਾ ਸਾਹਿਬ ਨੇ ਹੁਣ ਸਾਢੇ ਕੁ ਪੰਜ ਏਕੜ ਨੇ ਜ਼ਮੀਨ ਆਪ ਖਰੀਦੀ ਆ, ਉਹਦੇ ਤਿੰਨ ਏਕੜ ਪਹਿਲੋਂ ਸੀ, ਸਾਢੇ ਅੱਠ ਏਕੜ ਇਹ ਪਾਰਕਿੰਗ ਬਣੇਗੀ ਜੀ। ਉਸ ਦੇ ਨਾਲ ਸੰਗਤਾਂ ਨੇ ਜਿਵੇਂ ਰਮਨ ਨੇ ਇੱਕ ਆਪਣੇ ਝਬਾਲ ਤੋਂ ਉਹਨਾਂ ਦੀ ਕਲੋਨੀ ਕੱਟੀ, ਉਹਨਾਂ ਵੀ ਸਾਨੂੰ ਸੱਤ ਸੱਤ ਏਕੜ ਜ਼ਮੀਨ ਦਿੱਤੀ ਆ। ਤੇ ਹੋਰ ਜਿਹੜੇ ਨਾਲ ਨਾਲ ਜਿਹਨਾਂ ਝੋਨਾ ਦੀ ਕਟਾਈ ਕਰ ਲਈ ਆ ਸੰਗਤ ਨੇ, ਉਹਨਾਂ ਸਾਨੂੰ ਕਿਹਾ ਵੀ ਤੁਸੀਂ ਪਾਰਕਿੰਗ ਬਣਾਓ। ਸਾਰੀਆਂ ਸੰਗਤਾਂ ਨਾਲ ਮਤਲਬ ਗੁਰਦੁਆਰਾ ਸਾਹਿਬ ਬੀੜ ਬਾਬਾ ਸਾਹਿਬ ਜੁੜੀਆਂ ਸੰਗਤਾਂ ਸਾਰੀਆਂ ਸਾਰੀਆਂ ਹੀ ਝੋਨਾ ਕਟਾ ਕੇ ਉਹ ਪਾਰਕਿੰਗ ਵਾਸਤੇ ਜਗ੍ਹਾ ਦੇ ਰਹੀਆਂ। ਠੱਠੇ ਮੋੜ ਤੋਂ ਲੈ ਕੇ ਬੀੜ ਸਾਹਿਬ ਤੱਕ ਜਿਹੜੀ ਛੇਹਰਟਾ ਰੋਡ ਨੂੰ ਜਾਂਦੀ ਸੜਕ, ਇਹ ਗੁਰਦੁਆਰਾ ਸਾਹਿਬ ਜ਼ਮੀਨ ਲੱਗਦੀ, ਅਸੀਂ ਝੋਨਾ ਕੱਟ ਲਿਆ ਵੀ ਬਾਈ ਏਕੜ ਦਾ, ਉਹ ਵੀ ਸਾਰੀ ਪਾਰਕਿੰਗ ਬਣੇਗੀ ਜੀ। ਤੇ ਬਘਿਆੜੀ ਰੋਡ ਤੋਂ ਜਿਹੜੇ ਸੂਏ ਦੇ ਨਾਲ ਸੜਕ ਆਉਂਦੀ ਆ, ਇੱਥੇ ਨਵਤੇਜ ਸਿੰਘ ਜੀ ਆ ਮੈਨੇਜਰ ਨੇ ਬੈਂਕ ਦੇ, ਉਹਨਾਂ ਨੇ ਵੀ ਜਗ੍ਹਾ ਝੋਨਾ ਕਟਾ ਲਿਆ ਵਾ, ਉਹ ਵੀ ਦਸ ਏਕੜ ਜ਼ਮੀਨ ਉਹ ਵੀ ਛੱਡਤੀ ਉਹਨਾਂ। ਉਹਦੇ ਸਾਹਮਣੇ ਸਰਪੰਚ ਸਾਹਿਬ ਆ, ਉਹਨਾਂ ਵੀ ਇੱਕ ਕਾਰ ਪਾਰਕਿੰਗ ਵਾਸਤੇ ਜਗ੍ਹਾ ਦਿੱਤੀ ਹੈ ਜੀ।
ਇੱਥੇ ਵੱਖ-ਵੱਖ ਵਾਹਨਾਂ ਨੂੰ ਵੱਖ-ਵੱਖ ਇਲਾਕਿਆਂ ਵਿੱਚ ਤਰਤੀਬ ਨਾਲ ਲਗਾਇਆ ਜਾਣ ਲਈ ਪ੍ਰਬੰਧ ਕੀਤੇ ਗਏ ਆ ਤਾਂ ਕਿ ਕਿਸੇ ਸੰਗਤ ਨੂੰ ਮੁਸ਼ਕਲ ਨਾ ਆਵੇ।
ਮੁਸ਼ਕਲ ਹਾਂਜੀ, ਸਾਰੇ ਪਾਸੇ ਵੱਖੋ ਕਾਰ ਪਾਰਕਿੰਗ ਵੱਖਰੀ ਕਰਦੀ ਹੈ, ਟਰਾਲੀਆਂ ਦੀ ਪਾਰਕਿੰਗ ਵੱਖਰੀ ਕੀਤੀ ਹੈ ਜੀ, ਮੋਟਰਸਾਈਕਲ ਸਕੂਟਰ ਸਟੈਂਡ ਵੱਖਰਾ ਕੀਤੇ ਗਿਆ ਜੀ। ਇਸ ਕਰਕੇ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ, ਵੱਖੋ ਵੱਖਰੇ ਉੱਤੇ ਸੇਵਾ ਸਟੈਂਡੀਆਂ ਨੂੰ ਸੇਵਾ ਲਈ ਹੈ ਜੀ, ਤੇ ਨਾਲ ਉਹਨਾਂ ਦਾ ਪ੍ਰਬੰਧ ਟੈਂਟ ਸ਼ਮਾਨੇ ਦਾ ਪ੍ਰਬੰਧ ਕਰ ਦਿੱਤਾ ਗਿਆ ਤੇ ਉੱਥੇ ਸੰਭਾਲਣਗੇ ਜੀ।
ਇਹ ਅਖੰਡ ਪਾਠ ਸਾਹਿਬ ਕਿਸ ਦਿਨ ਰਖਾਏ ਜਾਣਗੇ, ਉਹਦੇ ਸੰਬੰਧੀ ਵੀ ਜਾਣਕਾਰੀ ਦਿਓ, ਕੀ ਕੀ ਪ੍ਰਬੰਧ ਹੈ ਅੱਗੇ?
ਤੇ ਸਾਲਾਨਾ ਜੋੜ ਮੇਲੇ ਸੰਬੰਧ 'ਚ ਚਾਰ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਜਿਨ੍ਹਾਂ ਦੇ ਛੇ ਤਰੀਕ ਨੂੰ ਭੋਗ ਪਾਏ ਜਾਣਗੇ, ਸਾਢੇ ਅੱਠ ਵਜੇ ਭੋਗ ਪਾਏ ਜਾਣਗੇ। ਉਸ ਤੋਂ ਉਪਰੰਤ ਸੁੰਦਰ ਪਾਲਕੀ ਸਾਹਿਬ 'ਚ ਗੁਰੂ ਸਾਹਿਬ ਦੇ ਸੁਸ਼ੋਭਿਤ ਕਰਕੇ ਮਹਾਰਾਜ Guru Granth Sahib Ji ਦੀਵਾਨ ਹਾਲ 'ਚ ਜਾਣਗੇ, ਉੱਥੇ ਹੀ ਦੀਵਾਨ ਸ਼ੁਰੂ ਕੀਤੀ ਜਾਣਗੇ ਜੀ ਦੀਵਾਨ ਹਾਲ ਦੇ ਵਿੱਚ।
ਔਰ ਇਸ ਸੰਬੰਧ ਵਿੱਚ ਸੁੰਦਰ ਅ, ਵਿਸ਼ੇਸ਼ ਨਗਰ ਕੀਰਤਨ ਵੀ ਸਜਾਇਆ ਜਾ ਰਿਹਾ, ਉਹਦੇ ਸੰਬੰਧ 'ਚ ਕੀ ਕੀ ਪ੍ਰਬੰਧ ਹੈਗੇ, ਕਿੱਥੇ ਕਿੱਥੇ ਨਗਰ ਕੀਰਤਨ ਜਾਏਗਾ ਉਹ?
ਇਸ ਤੋਂ ਪਹਿਲਾਂ ਪੰਜ ਤਰੀਕ ਨੂੰ ਇੱਕ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਤੋਂ ਨਗਰ ਕੀਰਤਨ ਸਜਾਇਆ ਜਾਂਦਾ ਵਾ, ਪੰਜ ਪਿਆਰੇ ਸਾਹਿਬਾਨ ਦੀ ਪੰਜ ਪਿਆਰੇ ਸਾਹਿਬਾਨ ਦੇ ਗੰਜ ਤੇ ਗੁਰੂ Guru Granth ਸਾਹਿਬ ਦੀ ਛਤਰ ਛਾਇਆ ਹੇਠ ਇੱਥੋਂ ਸ਼ੁਰੂ ਕਰਕੇ ਬਘਿਆੜੀ ਰੋਡ ਹੁੰਦਾ ਹੈ ਝਬਾਲ ਮਾਤਾ ਭਾਗਵਤ ਗੁਰਦੁਆਰਾ ਸਾਹਿਬ ਤੋਂ ਵਾਪਸ ਛੋਟੀ ਝਬਾਲ ਦਾਣੀ ਹੋ ਕੇ ਇਹ ਗੁਰਦੁਆਰਾ ਬੀੜ ਸਾਹਿਬ ਸੰਪੰਨ ਹੋਵੇਗਾ ਸ਼ਾਮ ਨੂੰ ਜੀ। ਤੇ ਉਸ ਤੋਂ ਉਪਰੰਤ ਸਾਰਾ ਦਿਨ ਹੀ ਇੱਥੇ ਦੀਵਾਨ ਹਾਲ ਵਿੱਚ ਇਹ ਧਾਰਮਿਕ ਸਮਾਗਮ ਚੱਲਣਗੇ ਜੀ, ਜਿਸ ਰਾਗੀ ਢਾਡੀ ਕਵੀਸ਼ਰੀ ਜਥੇ ਹਾਜ਼ਰੀਆਂ ਭਰਨਗੇ ਜੀ।
ਔਰ ਅ, ਇਹ ਵੀ ਦੱਸ ਦਿਓ ਜੀ, ਇੱਥੇ ਅ, ਲੰਗਰ ਕਿਸ ਤਰ੍ਹਾਂ ਦੇ ਅ, ਪ੍ਰਬੰਧ ਕੀਤੇ ਗਏ ਔਰ ਕਿੱਥੇ ਕਿੱਥੇ ਲਗਾਏ ਜਾਣਗੇ?
ਇਹ ਗੁਰਦੁਆਰਾ ਸਾਹਿਬ ਵੱਲੋਂ ਲੰਗਰ ਦਾ ਬੀੜ ਸਾਹਿਬ ਬੜੇ ਲੰਗਰ ਲਗਾਤਾਰ ਹੀ ਚੱਲ ਰਿਹਾ, ਆਪ ਜੀ ਨੂੰ ਪਤਾ ਹੀ ਆ, ਵੱਡੇ ਹਾਲ 'ਚ ਉਹਦੇ 'ਚ ਨਿਰੰਤਰ ਚੱਲਦੇ ਰਹਿਣਗੇ ਜੀ। ਉਸ ਤੋਂ ਬਾਅਦ ਸੰਗਤਾਂ ਦੇ ਸਹਿਯੋਗ ਨਾਲ ਬਾਹਰ ਵੱਖ-ਵੱਖ ਥਾਵਾਂ 'ਤੇ ਲੰਗਰ ਲਗਾਏ ਜਾ ਰਹੇ ਆ ਅਤੇ ਹਰ ਇੱਕ ਸੇਵਾ ਸੁਸਾਇਟੀ ਨੇ ਜਗ੍ਹਾ ਅਸੀਂ ਪ੍ਰੋਵਾਈਡ ਕਰਤੀ ਉਹਨਾਂ ਨੂੰ ਅਤੇ ਟੈਂਟ ਸ਼ਮਿਆਨਾ ਅਸੀਂ ਲਾ ਦਿੱਤਾ ਵਾ, ਪਾਣੀ ਦਾ ਪ੍ਰਬੰਧ ਕਰਾਂਗੇ ਉਹਨਾਂ ਦਾ ਅਤੇ ਜਗ੍ਹਾ ਅਲਾਟ ਕਰ ਲਈ ਵੀ ਕਿਸੇ ਨੂੰ ਮੁਸ਼ਕਲ ਨਾ ਸੰਗਤ ਨੂੰ ਆਵੇ। ਛਬੀਲਾਂ ਵੀ ਲੱਗਣਗੀਆਂ, ਚਾਹ ਪਕੌੜੇ ਦੇ ਲੰਗਰ ਅਤੇ ਪ੍ਰਸ਼ਾਦੇ ਲੰਗਰ ਚੱਲਣਗੇ ਜੀ।
ਅ, ਕਈ ਵਾਰੀ ਵੇਖਣ ਨੂੰ ਮਿਲਦਾ ਹੈ ਕਿ ਕੋਈ ਹੁੱਲੜਬਾਜ਼ ਆ ਕੇ ਅ, ਪ੍ਰਬੰਧਾਂ ਨੂੰ ਲੈ ਕੇ ਕੋਈ ਨਾ ਕੋਈ ਸ਼ਰਾਰਤੀ ਅਨਸਰ ਵੀ ਆਉਂਦੇ ਪੁੱਜਦੇ ਆ। ਉਸ ਸੰਬੰਧੀ ਪੁਲਿਸ ਨਾਲ ਤੁਹਾਡਾ ਰਾਬਤਾ ਕਿਸ ਤਰ੍ਹਾਂ ਦਾ ਹੋਇਆ ਔਰ ਕਿਸ ਤਰ੍ਹਾਂ ਦੇ ਪ੍ਰਬੰਧ ਦਾ ਵਿਸ਼ਵਾਸ ਦਿੱਤਾ ਗਿਆ ਵਾ?
ਇਹ ਪੁਲਿਸ ਅਸੀਂ ਡੀ ਸੀ ਸਾਹਿਬ ਤੋਂ ਮਿਲ ਕੇ ਫਿਰ ਐਸ ਐਸ ਪੀ ਸਾਹਿਬ ਨੇ ਵੀ ਸੰਪਰਕ ਮਿਲ ਕੇ ਆਏ ਹਾਂ ਜੀ ਉਹਨਾਂ ਨੂੰ ਅਤੇ ਸਾਰਿਆਂ ਸਹਿਯੋਗ ਦਿੱਤਾ ਵੀ ਅਸੀਂ ਵੱਧ ਤੋਂ ਵੱਧ ਪ੍ਰਬੰਧ ਕਰਾਂਗੇ ਜੀ। ਉਹਨਾਂ ਡਿਊਟੀਆਂ ਲਗਾਤੀਆਂ, ਐਸ ਐਸ ਪੀ ਸਾਹਿਬ ਸ਼ਾਇਦ ਅੱਜ ਵੀ ਪਹੁੰਚਣਗੇ ਇੱਥੇ ਮੇਲੇ ਸੰਬੰਧ ਵਿੱਚ ਅਤੇ ਐਸ ਡੀ ਐਮ ਸਾਹਿਬ ਕੱਲ੍ਹ ਆਏ ਹੋ ਕੇ ਗਏ ਸਾਡੇ ਕੋਲ ਜੀ, ਉਹਨਾਂ ਪੂਰੀਆਂ ਡਿਊਟੀਆਂ ਦੇ ਰਹੇ ਜੀ ਉਹ ਵੀ ਨਾਲ ਸੁਝਾਅ ਦੇ।
ਅ, ਇੱਕ ਇਹ ਦੱਸ ਦਿਓ, ਅਪੀਲ ਕੀ ਕਰਨਾ ਚਾਹੁੰਦੇ ਜੇ, ਜਿਵੇਂ ਕਿ ਅੱਜ ਕੱਲ੍ਹ ਵੇਖਣ ਨੂੰ ਮਿਲਦਾ ਕਿ ਕੋਈ ਹੁੱਲੜਬਾਜ਼ ਜਿਵੇਂ ਟਰੈਕਟਰਾਂ ਦੇ ਸਟੰਟਬਾਜ਼ੀ ਕਰਦੇ ਆ, ਕੁਝ ਸ਼ਰਾਰਤੀ ਅਨਸਰ ਹੁੰਦੇ, ਉਹਨਾਂ ਨੂੰ ਔਰ ਸੰਗਤ ਬਾਕੀ ਸੰਗਤ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ?
ਅਸੀਂ ਨੌਜਵਾਨ ਵੀਰਾਂ ਨੂੰ ਜ਼ਿਆਦਾ ਅਪੀਲ ਕਰਦੇ ਹਾਂ ਵੀ ਜਿਹੜਾ ਜੋੜ ਮੇਲਾ ਵਾ ਸ਼ਰਧਾ ਭਾਵਨਾ ਨਾਲ ਆਉਣਾ ਚਾਹੀਦਾ ਜੀ। ਜੋ ਹੁੱਲੜਬਾਜ਼ੀ ਨੇ, ਜੋ ਟਰੈਕਟਰਾਂ ਦੇ ਡੈਕ ਲਾ ਲੈਂਦੇ, ਉਹ ਨਹੀਂ ਲਾਉਣੇ ਚਾਹੀਦੇ। ਸਾਡੀ ਇਹੋ ਬੇਨਤੀ ਹੈ ਨੌਜਵਾਨਾਂ ਨੂੰ, ਡੈ ਟਰੈਕਟਰਾਂ ਦੇ ਡੈਕ ਨਾ ਲਾਓ ਅਤੇ ਲੰਗਰ ਦੀ ਸੇਵਾ ਕਰਦੇ ਉਹ ਵੀ ਡੈਕ ਨਾ ਲਾਉਣ, ਕਿਉਂਕਿ ਡੈਕ ਕਰਕੇ ਆਵਾਜ਼ ਬੜੀ ਆਉਂਦੀ ਆ, ਫਿਰ ਸੰਗਤਾਂ ਨੂੰ ਮੁਸ਼ਕਲ ਆਉਂਦੀ ਆ, ਆਵਾਜ਼ ਬੜੀ ਵੱਜਦੀ ਆ। Gurbani ਹੀ ਕੀਰਤਨ ਚੱਲਣੀ ਚਾਹੀਦੀ ਆ, ਨਗਰ ਕੀਰਤਨ ਲੰਗਰਾਂ ਦੇ ਜਿਹੜੇ ਡੈਕ ਲਾਉਂਦੇ ਨਾ ਲਾਉਣ, ਇਹ ਸਾਡੀ ਸਭ ਤੋਂ ਪਹਿਲਾਂ ਬੇਨਤੀ ਆ। ਮੋਟਰਸਾਈਕਲਾਂ ਦੇ ਸਪੈਡ ਜਿਹੜੇ ਆਉਂਦੇ ਆਵਾਜ਼ ਉਹ ਵੀ ਨਾ ਕਰਨ ਅਤੇ ਸਾਡੀ ਨੌਜਵਾਨ ਵੀ ਸਿੱਖੀ ਨਾਲ ਜੁੜ ਗਏ ਆਪਾਂ ਜੀ, ਵੱਧ ਤੋਂ ਅੰਮ੍ਰਿਤਧਾਰੀ ਹੋਈਏ ਅਤੇ ਗੁਰੂ ਵਾਲੇ ਬਣੀਏ। ਅਸੀਂ ਇਹ ਮੇਲਿਆਂ ਜੋੜ ਮੇਲਿਆਂ ਸੇਧ ਲੈਣੀ ਚਾਹੀਦੀ ਹੈ ਜੀ। ਅਤੇ ਨੌਜਵਾਨਾਂ ਅਪੀਲ ਆ ਵੀ ਇਹੋ ਜਿਹੀ ਅੱਗੇ ਬੇਨਤੀ ਕਰਦੇ ਹਾਂ ਵੀ ਹੁੱਲੜਬਾਜ਼ੀ ਤੋਂ ਗੁਰੇਜ਼ ਕਰੀਏ ਅਤੇ ਸਗੋਂ ਸੰਗਤਾਂ ਨੂੰ ਸੁਚੇਤ ਕਰੀਏ ਵੀ ਦੂਰੋਂ ਨੇੜੇ ਸੰਗਤਾਂ ਆਉਂਦੀਆਂ ਉਹਨਾਂ ਦਾ ਸਵਾਗਤ ਕਰੀਏ ਜੀ। ਬਾਹਰ ਦੇਸ਼ਾਂ ਵਿਦੇਸ਼ਾਂ 'ਚੋਂ ਸੰਗਤਾਂ ਆਉਂਦੀਆਂ ਵਾ, ਉਹਨਾਂ ਦਾ ਸਵਾਗਤ ਕਰੀਏ ਸਾਰੇ ਹੱਕ ਬੰਦਾ ਜੀ।
ਧੰਨਵਾਦ ਜੀ। ਔਰ ਉਮੀਦ ਹੈ ਕਿ ਇੱਥੇ ਅ, ਪਹਿਲਾਂ ਨਾਲੋਂ ਸੰਗਤ ਹੋਰ ਵਧੇਗੀ ਔਰ ਦੇਸ਼ ਵਿਦੇਸ਼ਾਂ ਤੋਂ ਆ ਕੇ ਇੱਥੇ ਆਪਣੇ ਅ, ਮਨੋਕਾਮਨਾ ਪੂਰੀਆਂ ਕਰਨ ਲਈ ਅਰਦਾਸਾਂ ਕੀਤੀਆਂ ਜਾਣਗੀਆਂ। ਰਮਨ ਚਾਵਲਾ, Jagbani Tv, Beed Baba Budha Sahib, ਜ਼ਿਲ੍ਹਾ ਤਰਨਤਾਰਨ।